ਦੁਖ ਤਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤਿ ਖਸਮ ਦੀ ਨੂਰ ਅਰਸੋਹ ਕੁਰਸੋਹ ਛੱਟੀਐ ਤੂ ਦੇਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤਸ਼ਾਹ ਸਿਰਸ਼ ਹੰਦ ਸਾਹੋ ਜਿਸ ਪਾਸ ਵਹਟਿਆ ਸੋਹੀ ਐ ਸੁਬਨਾਂ ਦਾ ਵੀ ਸਾਹੋ ਸੱਜਣ ਸੱਚਾ ਪਾਤਸ਼ਾਹ ਸਿਰਸ਼ਾਂ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੀਸਾ ਸੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਲੰਗ ਮਹਲਾ ਪਹਿਲਾ ਘਰਤੀਜਾ ਇਕ ਓੰਕਾਰ ਸਤ ਗੁਰ ਪ੍ਰਸਾਦ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬ ਰੰਗਾਇਏ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਤਨ ਸੀਜੈ ਜਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਮੇਰਾ ਕੰਤ ਨਾ ਭਾਵੇਂ ਚੋਲੜਾ ਪਿਆਰੇ ਕਿਉ ਤਨ ਸੇਜੇ ਜਾਏ ਹਉ ਕੁਰਬਾਨਾ ਜਾ ਮਹਿਰਵਾਨਾ ਹਉ ਕੁਰਬਾਨਾ ਜਾਓ ਜੋ ਤੇਰਾ ਨਾਉ ਲੈਨ ਜੋ ਤੇਰਾ ਨਾਉ ਤਿਨੋ ਕੈ ਹਉ ਸਦ ਕੁਰਬਾਨ ਜਾਉ ਰਹਾ ਕਾਇਆ ਰੰਗਣ ਜੀਥਿਆ ਪਿਆਰੇ ਕਈ ਨਾਮ ਜੀਠ ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਢੀਠ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕਾ ਪਾਸ ਧੂੜ ਤਿਨਾ ਕੀ ਜੇ ਮਿਲੈ ਜੀ ਕਹ ਨਾਨਕ ਕੀ ਅਰਦਾਸ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਤੈ ਭਾਵੇ ਆਪੇ ਹੀ 라ਵੇ ਆਪੇ ਸਾਜੇ ਆਪੇ ਰੰਗੇ ਅਪੇ ਨਦਰ ਕਰੇ ਨਾਨਕ ਕਾਮਣ ਕੰਤੈ ਭਾਵੈ ਅਪੇ ਹੀ ਰਵੇ ਵਾਹੀ ਗੁਰੂ ਜੀ ਕਾ ਖਾਲਸਾ ਲੰਗ ਮਹੱਲਾ ਪਹਿਲਾ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜ ਲਬ ਰੰਗਾਏ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੀਜੈ ਜਾਏ